1, 2, 1, 2।
ਇੱਥੇ ਭੈਣ ਜੀ ਦੁਕਾਨਦਾਰ ਨੂੰ ਆ ਕੇ ਖੜ ਜਾਣਾ ਚਾਹੀਦਾ ਸੀ ਨਾ।
ਇਹ ਸੰਦੇਸ਼ ਸਭ ਨੂੰ ਦੱਸਣਾ।
ਬੜਾ
ਨਸ਼ੇ ਨਾਲ ਤੋੜੋ ਯਾਰੀ, ਨਸ਼ੇ ਨਾਲ ਤੋੜੋ। ਰੰਗਲਾ ਪੰਜਾਬ ਸਾਡਾ ਫਿੱਕਾ ਪੈ ਗਿਆ, ਰੰਗਲਾ ਪੰਜਾਬ ਸਾਡਾ ਫਿੱਕਾ ਪੈ ਗਿਆ, ਮੱਥੇ ਤੇ ਕਲੰਕ ਵਾਲਾ ਟਿੱਕਾ ਰਹਿ ਗਿਆ, ਮੱਥੇ ਤੇ ਕਲੰਕ ਵਾਲਾ ਟਿੱਕਾ ਰਹਿ ਗਿਆ। ਰੁਲ ਗਈ ਜਵਾਨੀ ਦੁੱਧ ਮੱਖਣਾ ਨਾ ਭਾਲੀ, ਰੁਲ ਗਈ ਜਵਾਨੀ ਦੁੱਧ ਮੱਖਣਾ ਨਾ ਭਾਲੀ, ਰੰਗ ਚਿਹਰੇ ਵਾਲਾ ਚੋਖਾ ਸਾਡਾ ਫਿੱਕਾ ਪੈ ਗਿਆ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਿਮਰਨਜੋਤ ਕੌਰ ਹੈ ਤੇ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਨਸ਼ਿਆਂ ਸੰਬੰਧੀ ਕੁਝ ਵਿਚਾਰ ਦੱਸਣਾ ਚਾਹੁੰਦੀ ਹਾਂ। ਮਨੁੱਖ ਸਾਰੀ ਉਮਰ ਧਨ ਕਮਾਉਣ ਵਿੱਚ ਵਿਅਸਤ ਰਹਿੰਦਾ ਹੈ, ਪਰ ਉਸ ਦਾ ਅਸਲੀ ਧਨ ਉਸ ਦੀ ਸਿਹਤ ਹੈ। ਸਿਹਤ ਇੱਕ ਅਨਮੋਲ ਖਜ਼ਾਨਾ ਹੈ, ਪਰ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਵਿੱਚ ਰੁੱਝ ਕੇ ਆਪਣੀ ਸਿਹਤ ਖਰਾਬ ਕਰ ਰਹੇ ਹਨ। ਸਾਡਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਤੇ ਇਹ ਗੱਲ ਅਸੀਂ ਬਹੁਤ ਹੀ ਮਾਣ ਤੇ ਅਣਖ ਨਾਲ ਸਿਰ ਉੱਚਾ ਕਰਕੇ ਦੱਸਦੇ ਹਾਂ। ਪਰ ਇਹੀ ਦੂਜੇ ਪਾਸੇ ਜਦੋਂ ਅਸੀਂ ਕਹਿੰਦੇ ਹਾਂ ਕਿ ਸਾਡਾ ਪੰਜਾਬ ਵਿੱਚ ਇੱਕ ਛੇਵਾਂ ਦਰਿਆ ਵੀ ਵਗ ਰਿਹਾ ਹੈ, ਤਾਂ ਸਾਡਾ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ। ਇਹ ਛੇਵਾਂ ਦਰਿਆ ਨਸ਼ਿਆਂ ਦਾ ਦਰਿਆ ਹੈ, ਜਿਸਨੇ ਕਿ ਪੰਜਾਬ ਦੀ ਜਵਾਨੀ ਨੂੰ ਆਪਣੇ ਅੰਦਰ ਡੋਬ ਲਿਆ ਹੈ। ਕਈ ਲੋਕ ਕਹਿੰਦੇ ਹਨ ਕਿ ਉਹ ਬਹੁਤ ਪਰੇਸ਼ਾਨ ਹਨ ਤੇ ਉਹਨਾਂ ਦੇ ਜੀਵਨ ਵਿੱਚ ਬਹੁਤ ਮੁਸ਼ਕਿਲਾਂ ਹਨ। ਉਹ ਇਸ ਪਰੇਸ਼ਾਨੀ ਨੂੰ ਦੂਰ ਕਰਨ ਲਈ ਨਸ਼ਿਆਂ ਦਾ ਪਹਿਲਾਂ ਥੋੜਾ ਇਸਤੇਮਾਲ ਕਰਦੇ ਹਨ, ਪਰ ਹੌਲੀ-ਹੌਲੀ ਇਹ ਇੱਕ ਦਲਦਲ ਦਾ ਰੂਪ ਲੈ ਲੈਂਦਾ ਹੈ ਤੇ ਉਹ ਇਸ ਦਲਦਲ ਵਿੱਚ ਫਸ ਜਾਂਦੇ ਹਨ। ਅਸੀਂ ਇਸ ਦਲਦਲ ਵਿੱਚ ਫਸਣਾ ਨਹੀਂ, ਸਗੋਂ ਕਮਲ ਦੇ ਫੁੱਲ ਵਾਂਗ ਖਿਲਣਾ ਹੈ। ਨਸ਼ਾ ਸਾਨੂੰ ਹੌਲੀ-ਹੌਲੀ ਖਤਮ ਕਰ ਦਿੰਦਾ ਹੈ। ਨਸ਼ਾ ਸਿਰਫ ਪੰਜਾਬ ਦੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਹੀ ਨਹੀਂ, ਸਗੋਂ ਪੂਰੇ ਪੰਜਾਬ ਤੇ ਦੇਸ਼ ਵਿੱਚ ਫੈਲ ਚੁੱਕਾ ਹੈ। ਪਹਿਲਾਂ ਦੇ ਪੰਜਾਬ ਦੇ ਦਰਿਆਵਾਂ ਵਿੱਚ ਸਾਨੂੰ ਮੱਛਲੀਆਂ ਦਿਸਣ ਨੂੰ ਮਿਲਦੀਆਂ ਸਨ, ਪਰ ਹੁਣ ਪੰਜਾਬ ਦੇ ਨੌਜਵਾਨਾਂ ਦੇ ਖੂਨ ਵਿੱਚ ਕੀ ਹੈ? ਉਹਨਾਂ ਦੇ ਖੂਨ ਵਿੱਚ ਨਸ਼ਿਆਂ ਦੇ ਟੀਕੇ, ਗੋਲੀਆਂ, ਚਿੱਟਾ, ਤੰਬਾਕੂ ਆਦਿ ਦੇਖਣ ਨੂੰ ਮਿਲਦਾ ਹੈ। ਪਹਿਲਾਂ ਦੇ ਨੌਜਵਾਨ ਸਵੇਰੇ ਉੱਠ ਕੇ ਸੈਰ ਅਤੇ ਕਸਰਤ ਕਰਨ ਜਾਂਦੇ ਸਨ, ਪਰ
ਮਾਨਯੋਗ ਪੰਜਾਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ ਜਲੰਧਰ ਰੇਂਜ, ਮਾਨਯੋਗ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਕਰਤਾਰਪੁਰ ਦੀ ਦਿਸ਼ਾ ਨਿਰਦੇਸ਼ ਅਧੀਨ ਜਿਹੜੀ ਆ ਨਸ਼ਾ ਛੁਡਾਊ, ਨਸ਼ਾ ਛੱਡਣ ਸੰਬੰਧੀ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਇਸੇ ਮੁਹਿੰਮ ਦੇ ਤਹਿਤ ਅੱਜ ਅਸੀਂ ਬਾਬਾ ਖੁਸ਼ਹਾਲ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਸਹਿਯੋਗ ਨਾਲ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇੱਕ ਜਾਗਰੂਕਤਾ ਰੈਲੀ ਕੱਢ ਰਹੇ ਹਾਂ ਤੇ ਇਸੇ ਤੁਹਾਡੇ ਮਾਧਿਅਮ ਰਾਹੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਹ ਬੱਚੇ ਤਪਦੀ ਧੁੱਪ ਵਿੱਚ ਸਾਡੇ ਨਾਲ ਆ, ਇਸੇ ਤਰ੍ਹਾਂ ਜਿਹੜਾ ਦੂਸਰਾ ਵਰਗ ਆ ਉਹ ਵੀ ਸਾਡੇ ਨਾਲ ਹੋਣ, ਸਾਨੂੰ ਸਾਡਾ ਸਹਿਯੋਗ ਦੇਣ।
ਉੱਪਰ ਕਰ ਲਓ ਮਾੜਾ ਜਿਹਾ।
ਪਬਲਿਕ ਦੀ ਸਹਿਯੋਗ ਤੋਂ ਬਗੈਰ ਅਸੀਂ ਕੁਝ ਨਹੀਂ ਕਰ ਸਕਦੇ। ਜਾਂ ਪਬਲਿਕ ਦਾ ਸਹਿਯੋਗ ਹੋਣਾ ਬਹੁਤ ਜ਼ਰੂਰੀ ਆ। ਤੇ ਜੇ ਕਿਸੇ ਨੂੰ ਕੋਈ ਇਤਲਾਹ ਮਿਲਦੀ ਹੈ ਕਿ ਇਹ ਫਲਾਨੀ ਜਗ੍ਹਾ ਬੰਦਾ ਕੋਈ ਮਾੜਾ ਕੰਮ ਕਰ ਰਿਹਾ, ਉਹ ਸਾਨੂੰ ਤੁਰੰਤ ਜਿਹੜੀ ਆ ਇਤਲਾਹ ਦੇਣ, ਅਸੀਂ ਤੁਰੰਤ ਕਾਰਵਾਈ ਕਰਾਂਗੇ। ਤੇ ਇਸੇ ਹੀ ਤੁਹਾਡੇ ਮਾਧਿਅਮ ਰਾਹੀਂ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਸਾਡਾ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਦਾ ਹੈਗਾ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹਨੂੰ ਬਚਾਇਆ ਜਾਵੇ।
ਜਿਹੜਾ ਉਹਦੇ ਮੱਦੇਨਜ਼ਰ ਹੀ ਅਸੀਂ ਆ ਬੱਚਿਆਂ ਲਈ ਜਿਹੜਾ ਅੱਜ ਅਸੀਂ ਇਹ ਤਪਦੀ ਧੁੱਪ ਵਿੱਚ ਅੱਜ ਰੈਲੀ ਕੱਢ ਰਹੇ ਆ ਤੇ ਤੁਹਾਡੇ ਮਾਧਿਅਮ ਰਾਹੀਂ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਜਿਸ ਤਰ੍ਹਾਂ ਜੇ ਬੱਚੇ ਵੇਖੋ ਧੁੱਪ ਵਿੱਚ ਖਲੋਤੇ ਆ, ਇਸੇ ਤਰ੍ਹਾਂ ਜਿਹੜੇ ਆ ਸਾਰੇ ਬੱਚੇ ਸਾਡਾ ਸਹਿਯੋਗ ਦੇਣ, ਆਪਣੇ ਮਾਪਿਓ ਦਾ ਕਹਿਣਾ ਮੰਨਣ, ਟੀਚਰਾਂ ਦਾ ਕਹਿਣਾ ਮੰਨਣ, ਪੜ੍ਹ ਲਿਖ ਕੇ ਜਿਹੜੀ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਵੱਲ ਧਿਆਨ ਦੇਣ। ਧੰਨਵਾਦ।